ਜਿਹੜਾ ਹਜ਼ਾਰ ਰੁਪਇਆ ਇਹਨਾਂ ਨੇ ਆ ਝਾੜੂ ਵਾਲੇ ਨੇ ਵਾਅਦਾ ਕੀਤਾ ਸੀ, ਜੇ ਝਾੜੂ ਵਾਲੇ ਤੁਹਾਡੇ ਪਿੰਡਾਂ 'ਚ ਆਏ, ਉਹਨਾਂ ਨੂੰ ਕਹੋ ਪਹਿਲੇ ਚੌਵੀ ਹਜ਼ਾਰ ਦਿਓ, ਪਰ ਇਹਨਾਂ ਦਾ ਕੋਈ ਉਹਨਾਂ ਨੇ ਕੁਝ ਨਹੀਂ ਦੇਣਾ। ਜਦੋਂ ਬਾਦਲ ਸਾਹਿਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੁਹਾਡੀ ਆਪਣੀ ਆਊਗੀ, ਅਸੀਂ ਬੀਬੀਆਂ ਨੂੰ ਦੇਵਾਂਗੇ ਜੋ ਅਸੀਂ, ਤੁਹਾਨੂੰ ਪਤਾ ਹੈ ਜੋ ਅਸੀਂ ਕਹਿੰਦੇ ਹਾਂ ਕਰਦੇ ਹਾਂ। ਸ਼ਗਨ ਸਕੀਮ, ਸ਼ਗਨ ਸਕੀਮ ਜਿਹੜੀ ਬੰਦ ਹੋ ਗਈ ਹੈ, ਚਾਲੂ ਕੀਤੀ ਜਾਊਗੀ। ਪੈਨਸ਼ਨ ਮਾਤਾ ਨੂੰ ਪੱਚੀ ਸੌ ਰੁਪਇਆ ਮਹੀਨਾ ਚਾਲੂ ਕੀਤਾ ਜਾਊਗਾ। ਜਿਹੜੀ ਲੜਕੀਆਂ ਦੀ ਪੜ੍ਹਾਈ ਮੁਫਤ ਕੀਤੀ ਜਾਊਗੀ। ਹੁਣ ਜਿੰਨੇ ਵੀ ਅਸੀਂ ਚਾਹੁੰਦੇ ਹਾਂ ਕਿ ਬੀਬੀਆਂ ਸਿਆਸਤ ਵਿੱਚ ਆਉਣ, ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ, ਮਿਊਨਿਸਪਲ ਕਮੇਟੀਆਂ ਦੀ ਇਲੈਕਸ਼ਨ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, ਪੰਜਾਹ ਪਰਸੈਂਟ ਸੀਟਾਂ ਉਹ ਬੀਬੀਆਂ ਵਾਸਤੇ ਰੱਖੀਆਂ ਜਾਣਗੀਆਂ। ਤੇਤੀ ਪਰਸੈਂਟ ਸੀਟਾਂ ਬੀਬੀਆਂ ਵਾਸਤੇ, ਐਮਐਲਏ ਵਾਸਤੇ ਤੇ ਆਪਣੇ ਐਮਪੀ ਵਾਸਤੇ ਰੱਖੀਆਂ ਜਾਣਗੀਆਂ। ਅਸੀਂ ਵਾਅਦਾ ਕਰਦੇ ਹਾਂ, ਜਦੋਂ ਆਪਣੀ ਸਰਕਾਰ ਆਈ, ਪੰਜਾਹ ਪਰਸੈਂਟ ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ 'ਚ ਬੀਬੀਆਂ ਵਾਸਤੇ ਕੀਤੀਆਂ ਜਾਣਗੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੇ ਬੀਬੀਆਂ ਹੀ ਐ ਜਿਹੜੀਆਂ ਘਰ ਨੂੰ ਸੰਭਾਲ ਕੇ ਰੱਖਦੀਆਂ, ਜੇ ਆਪਣੇ ਬੱਚੇ ਪੜ੍ਹ ਜਾਣਗੀਆਂ, ਆਪਣੀਆਂ ਬੇਟੀਆਂ ਪੜ੍ਹ ਜਾਣਗੀਆਂ, ਮਤਲਬ ਸਾਰਾ ਘਰ ਭਰ ਜਾਂਦਾ, ਪੜ੍ਹ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਆਪਣੀਆਂ ਬੀਬੀਆਂ ਵਿੱਚ ਹੌਸਲਾ ਹੋਏ। ਜਿਵੇਂ ਅੱਜ ਅੱਜ ਤੁਹਾਡੀ ਬੀਬੀਆਂ ਦੀ ਕਾਨਫਰੰਸ ਹੈ, ਪਰਸੋਂ ਅਸੀਂ ਅਕਾਲੀ ਦਲ ਦੀ ਕਾਨਫਰੰਸ ਲੱਗੀ ਹੈ। ਮੈਨੂੰ ਤਾਂ ਡਰ ਲੱਗਣ ਲੱਗ ਗਿਆ, ਮੈਨੂੰ ਲੱਗਦਾ ਤੁਹਾਡਾ ਇਕੱਠ ਸਾਡੇ ਨਾਲੋਂ ਜ਼ਿਆਦਾ ਹੋਣਾ। ਉਹ ਜਿਹੜੇ ਲੀਡਰ ਜੇ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਕਹਿ ਦਿਆਂ ਕਿ ਬੇਇੱਜ਼ਤੀ ਨਾ ਕਰਾ ਦਿਓ ਕਿਤੇ। ਜਿਵੇਂ ਐ ਲੱਗਦਾ, ਮੈਨੂੰ ਲੱਗਦਾ ਅਗਲੀ ਵਾਰ ਮੈਂ ਕਿਹਾ ਕਰਾਂਗਾ, ਮੇਰੀ ਤਾਂ ਮੈਂ ਬੈਠਿਆ ਸੀ ਕੁਰਸੀ ਤੇ ਬੈਠਾ ਸੋਚ ਰਿਹਾ ਸੀ, ਅਗਲੀ ਵਾਰ ਬੀਬੀਆਂ ਦੀਆਂ ਰੈਲੀਆਂ ਰੱਖਿਆ ਕਰੋ, ਉਹ ਵਧੀਆ ਹੁੰਦੀਆਂ, ਕਿਉਂਕਿ ਤੁਸੀਂ ਇੱਕ ਤਾਂ ਜੋ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਜਾਏ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਦੇ ਹੋ, ਨਾਲੇ ਤੁਸੀਂ ਜਿੰਨੇ ਆਪਣੇ ਬੰਦੇ ਆ ਉਹਨਾਂ ਦਾ ਤੁਸੀਂ ਰੋਟੀਆਂ ਪਕਾਓ ਤੇ ਅਸੀਂ ਕਾਨਫਰੰਸ ਜਾ ਕੇ ਆ ਰਹੇ ਹਾਂ। ਤਾਈਓ ਅੱਜ ਅਸੀਂ ਫੈਸਲਾ ਕੀਤਾ ਕਿ ਸਟੇਜ ਤੇ ਸਾਰੀਆਂ ਬੀਬੀਆਂ ਬੈਠਣਗੀਆਂ। ਹੌਲੀ ਹੌਲੀ ਬੀਬੀਆਂ ਕੋਲੇ ਕਮਾਂਡ ਜਾਈ ਜਾਂਦਾ, ਘਰ ਦਾ ਤਾਂ ਤੁਹਾਡੇ ਕੋਲੇ ਹੈਗਾ ਹੀ ਹੈ। ਪਰ ਫਿਰ ਤੋਂ ਮੈਂ ਅਖੀਰ ਚ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਸਹੀ ਮਾਇਨੇ ਤੁਹਾਨੂੰ ਦੱਸਾਂ, ਤੁਸੀਂ ਸਾਰੇ ਦੇਖ ਰਹੇ ਹੋ, ਮੈਂ ਮਖੌਲ ਦੀ ਗੱਲ ਨਹੀਂ, ਮੈਂ ਸਹੀ ਕਰ ਰਿਹਾ। ਜੈ ਜੀ ਹਾਲਾਤ ਆ ਝਾੜੂ ਵਾਲਿਆਂ ਨੇ ਬਣਾਤੀ ਹੈ, ਜੈ ਜਾ ਨਲਾਇਕ ਨਖਿੱਧ ਨਿਕੰਮਾ ਆ ਮੁੱਖ ਮੰਤਰੀ ਹੈ। ਮੁੱਖ ਮੰਤਰੀ ਦਾ ਕਹਿਣ ਦਾ ਲਾਇਕ ਹੀ ਨਹੀਂ ਆ, ਦੁੱਖ ਮੰਤਰੀ ਕਹਿ ਦੋ, ਦੁੱਖ ਦਿੰਦਾ, ਮੁੱਖ ਤਾਂ ਦਿੰਦਾ ਹੀ ਨਹੀਂ, ਸੁੱਖ ਦਿੰਦਾ ਹੀ ਨਹੀਂ।